ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਆਜੋ ਆਹ ਦੇਖਦੇ ਹਾਂ ਗੁੜੀਆ ਬਾਈ ਕੀ ਬਣਾਉਂਦਾ ਗਾ। ਖੋਪੇ ਦਾ ਅੱਧਾ ਪੀਸ ਕੱਟ ਕੇ ਉੱਪਰੋਂ ਆਹ ਛਿੱਲੜੇ ਲਾ ਲਏ, ਰਬੜ ਤੇ ਲਾ ਕੇ ਇਹਨੂੰ ਚਮਕਾਤਾ। ਚਲੋ ਜੀ, ਚਮਕ ਗਿਆ। ਫੱਟੀ ਤੇ ਸੋਚਣ ਲਾ ਕੇ ਇਹਨੂੰ ਡਬਲ ਕਰਤੀ ਤੇ ਆ ਫਰਮਾ ਇਹ ਚੋਂ ਕੱਢ ਲਿਆ। ਆਹ ਪੀਸ ਇਹ ਚੋਂ ਕੱਢ ਕੇ ਲੋਹੇ ਦੀ ਮਦਦ ਨਾਲ ਇਹ ਉਹ ਕਰਤਾ, ਮੋਰਾ ਕਰਕੇ ਫੱਟੀਆਂ ਦੇ ਸਾਂਚੇ ਲਾਤੇ, ਇਹਨੂੰ ਫੱਟੀਆਂ ਲਾਤੀਆਂ ਜੀ। ਆ ਜਾਓ ਅੱਗੇ, ਆ ਸਪਰਿੰਗ ਸਿੱਧਾ ਕਰਕੇ ਤਾਰਾਂ ਬਣਾ ਲਈ ਜੀ ਇਹਦੀਆਂ। ਚਲੋ ਜੀ ਅੱਗੇ, ਆਹ ਵੜਤਾ ਮੋਸਤਾ ਇਹਨਾਂ ਵਿੱਚ ਦੀ ਉਹ ਕਰਤੀ ਜੀ। ਚਲੋ ਜੀ, ਇਹਨਾਂ ਵਿੱਚ ਹੀ ਤਾਰਾਂ ਕੱਢ ਕੇ ਆਏ ਆਹਾ ਹਾ। ਅੱਛਾ, ਛੋਟਾ ਉਹ ਬਣਾਤਾ। ਠੀਕ ਹੈ, ਠੀਕ।